ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ 'ਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ 'ਚ ਮਿੱਠਾ ਕਿੱਥੋਂ ਪਾਵਾਂਗੇ? ਸਹੁਰਾ ਕਹਿੰਦਾ ਨੂੰਹੇ ਮੇਰੀ ਗੜਵੀ ਭਰ ਦੇ, ਗੜਵੀ ਭਰ ਦੇ, ਮੱਥੇ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਸ਼ੌਕੀਨ ਉਹਨਾਂ ਵੇਚ ਲਈ ਜ਼ਮੀਨ, ਸਣੇ ਹੱਲ ਪੰਜਾਲੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਹਾਏ ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ 'ਚ ਮਿੱਠਾ ਕਿੱਥੋਂ ਪਾਵਾਂਗੇ? ਸੱਸ ਕਹਿੰਦੀ ਨੂੰਹੇ ਮੇਰੀ ਬਾਟੀ ਭਰ ਦੇ, ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ, ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਪਿਆਰੇ ਉਹਨਾਂ ਵੇਚ ਲਏ ਚੁਬਾਰੇ, ਸਣੇ ਬੂਹੇ ਬਾਰੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਹਾਏ ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਕੰਤ ਕਹਿੰਦਾ ਨਾਰੇ ਮੇਰਾ ਗਿਲਾਸ ਭਰ ਦੇ, ਬਾਹਾਂ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ, ਬਾਹਾਂ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਤੇ ਆਕ ਉਹਨਾਂ ਵੇਚ ਲਏ ਜਵਾਕ, ਸਣੇ ਘਰ ਵਾਲੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਹਾਏ ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ 'ਚ ਮਿੱਠਾ ਕਿੱਥੋਂ ਪਾਵਾਂਗੇ?